ਟੀ ਸ਼ਰਟਾਂ ਵੀ ਹੈਗੀਆਂ ਬਾਈ?
ਟੀ-ਸ਼ਰਟਾਂ ਹੀ ਮਿਲ ਜਾਣਗੀਆਂ ਭਾਜੀ। ਟੀ-ਸ਼ਰਟ ਉਹੀ ਰੇਟ ਆ ਜਿਹੜੀ ਹਜ਼ਾਰ ਰੁਪਏ ਤਿੰਨ ਪੀਸ ਚੱਲ ਰਹੇ ਸੀ ਆਪਣੇ।
ਓਕੇ, ਹਜ਼ਾਰ ਦੀਆਂ ਤਿੰਨ ਹੀ ਟੀ ਸ਼ਰਟਾਂ ਨੇ। ਆ ਸਟਾਕ ਦੇਖ ਲਓ ਬਾਈ, ਉਹਨਾਂ ਕੋਲ ਵਾਧੂ ਪਿਆ ਵਾ, ਜਿੰਨਾ ਮਰਜ਼ੀ ਚੱਕ ਲੈ ਲਿਓ।
ਆ ਦੇਖੋ, ਆ ਦੇਖੋ ਭਾਜੀ, ਪਫਿੰਗ ਪ੍ਰਿੰਟ ਆ, ਜਿੱਦਾਂ ਮਰਜ਼ੀ ਵਾਸ਼ ਕਰਾਓ, ਖਰਾਬ ਨਹੀਂ ਹੋਣੇ ਇਹਦੇ ਪੀਸ।
ਓਕੇ ਵੀਰੇ, ਸਾਰੇ ਬ੍ਰਾਂਡਡ ਨੇ ਨਾ ਵੀਰੇ?
ਸਾਰੇ ਬ੍ਰਾਂਡਡ ਆਰਟੀਕਲ ਨੇ, ਬਹੁਤ ਸ਼ਾਨਦਾਰ ਆਰਟੀਕਲ ਆ ਭਾਜੀ।
ਆ ਪਿੱਛੇ ਪ੍ਰਿੰਟ।
ਆ ਦੇਖੋ ਬਾਈ।
ਆ ਦੇਖੋ, ਆ ਫੁੱਲ ਦੀ ਸ਼ਰਟਾਂ ਹੈਗੀਆਂ ਨੇ। ਇਹ ਆ ਪੀਸ, ਬ੍ਰਾਂਡ ਚੈੱਕ ਕਰਾਓ। ਓਰੀਜਨਲ ਪੀਸ ਹੋਣਗੇ ਭਾਜੀ, ਡੁਪਲੀਕੇਟ ਨਹੀਂ ਹੋਣਗੇ ਨਾ ਕਾਪੀ ਹੋਏਗੀ।
ਸਾਰੇ ਓਰੀਜਨਲ ਪੀਸ ਹੋਣਗੇ ਬਾਈ ਇਹ। ਤਿੰਨ ਸ਼ਰਟਾਂ ਨੇ ਹਜ਼ਾਰ ਚੋਂ, ਤਿੰਨ ਪੈਂਟਾਂ ਨੇ ਤੇ ਤਿੰਨ ਟੀ ਸ਼ਰਟਾਂ ਨੇ।
ਹਲੋ, ਆ ਆ ਚੈੱਕ ਕਰਾਓ ਬ੍ਰਾਂਡ ਕਿਹੜਾ ਆ, ਯੂਐਸ ਪੋਲੋ ਦਾ ਬ੍ਰਾਂਡ ਆ ਇਹ।
ਯੂ ਐਸ ਪੋਲੋ ਆ ਦੇਖ ਲਓ।
ਓਰੀਜਨਲ ਪੀਸ ਨੇ ਇਹ।
ਓਕੇ ਵੀਰੇ, ਫਰੈਸ਼ ਪੀਸ ਨੇ ਨਾਲੇ।
ਸਾਰੇ ਫਰੈਸ਼ ਆਰਟੀਕਲ ਨੇ। ਹਲੋ, ਅਮਰੀਕਨ ਈਗਲ ਦਾ ਬ੍ਰਾਂਡ ਆ ਇਹ।
ਅਮਰੀਕਨ ਈਗਲ ਦਾ।
ਓਕੇ ਵੀਰੇ,
ਓਰੀਜਨਲ ਪੀਸ ਹੈ ਅਮਰੀਕਨ ਬ੍ਰਾਂਡ ਦਾ।
ਠੀਕ ਆ।
ਸਾਰੇ ਟੈਗ ਲੱਗੇ ਹੋਊਗਾ, ਲੋਗੋ ਲੱਗੇ ਹੋਊਗਾ। ਆ ਦੇਖੋ, ਸਾਰੇ ਬ੍ਰਾਂਡ ਦੇ ਪੀਸ ਹੋਣਗੇ ਆ ਵਾਲੇ।
ਆ ਦੇਖ ਬਾਈ, ਸਾਰਾ ਬ੍ਰਾਂਡ ਆ।
ਚਾਲੂ ਭਾਜੀ, ਕੁਝ ਵੀ ਨਹੀਂ ਹੋਗਾ, ਕਾਪੀ ਕੁਝ ਵੀ ਨਹੀਂ ਹੋਊਗਾ, ਇਸ ਗੱਲ ਦੀ ਗਾਰੰਟੀ ਆ। ਪੈਂਟ ਤੇ ਸ਼ਰਟ ਓਰੀਜਨਲ ਪੀਸ ਹੋਣਗੇ ਦੋਨੇ।
ਪੈਂਟ ਤੇ ਸ਼ਰਟ ਦੋਨੇ ਓਰੀਜਨਲ ਹੋਣਗੇ, ਕਾਪੀ ਨਹੀਂ ਹੋਊਗੀ ਨਾਲੇ।
ਓਰੀਜਨਲ, ਕਾਪੀ ਨਹੀਂ ਹੋਊਗੀ। ਟੀ-ਸ਼ਰਟ ਸਾਡੇ ਕੋਲ ਕਾਪੀ ਹੋਊਗੀ, ਜਿਹੜੀ ਪੈਂਟ ਤੇ ਸ਼ਰਟ ਹੋਊਗੀ ਉਹ ਓਰੀਜਨਲ ਪੀਸ ਹੋਣਗੇ।
ਟੀ ਸ਼ਰਟ ਦੀ ਕਾਪੀ ਹੋਊਗੀ, ਸ਼ਰਟ ਤੇ ਪੈਂਟ ਓਰੀਜਨਲ ਪੀਸ ਹੋਣਗੇ ਵੀਰੇ।
ਬਾਕੀ ਤੁਹਾਨੂੰ ਇਹ ਲੋਅਰ ਦੇ ਵਿੱਚ ਆਰਟੀਕਲ ਹੈਗੇ ਆ। ਇੱਕ ਆ ਲੋਅਰ ਦਿਖਾ, ਇਹ ਵੀ ਭਾਜੀ ਇੰਪੋਰਟਡ ਹੈ, ਇੰਪੋਰਟਡ। ਹੈਲੋ, ਇਹ ਪੈਂਟ ਸਟਾਈਲ ਲੋਅਰ ਹੁੰਦੇ
ਲੋਅਰ ਆ ਇਹ।
ਪੈਂਟ ਸਟਾਈਲ ਲੋਅਰ ਹੈ।
ਭਾਜੀ ਇਹ।
ਓਕੇ ਵੀਰੇ, ਇਹ
ਇਹ ਵੈਸੇ ਸਿੰਗਲ ਅਸੀਂ ਤਿੰਨ ਸੌ ਦਾ ਵੇਚੀਦਾ, ਜੇ ਚਾਰ ਪੀਸ ਲੈਂਦੇ ਹੋ ਤੁਹਾਨੂੰ ਹਜ਼ਾਰ ਰੁਪਏ ਦੇ ਪੈਣਗੇ।
ਓਕੇ ਵੀਰੇ,
ਇੰਪੋਰਟਡ ਲੋਅਰ ਹੋਊਗਾ, ਪੈਂਟ ਸਟਾਈਲ ਪੀਸ ਹੋਣਗੇ। ਇਹਨਾਂ 'ਚ ਆਰਟੀਕਲ ਬਹੁਤ ਸ਼ਾਨਦਾਰ ਮਿਲ ਜਾਣਗੇ, ਸਾਈਜ਼ ਸਾਰੇ ਮਿਲ ਜਾਣਗੇ ਇਹਦੇ ਵਿੱਚ ਵੀ।
ਓਕੇ।
ਬੱਤੀ, ਚੌਂਤੀ, ਛੱਤੀ ਸਾਰੇ ਨੇ।